ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲ ਨਾ ਗਰਲਿਸ਼ ਸੂਟ ਆਏ ਨੇ, ਤੁਹਾਨੂੰ ਉਹ ਦਿਖਾਉਣ ਲੱਗੇ ਆ ਨਾ। ਇੱਕ ਇੱਕ ਪੀਸ ਆਪਾਂ ਕਹਿੰਦੇ ਕਿ ਖੋਲ ਕੇ ਦਿਖਾਇਆ ਕਰੋ, ਇੱਕ ਪੀਸ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬਾਕੀ ਤੁਹਾਨੂੰ ਉੱਦਾਂ ਹੀ ਦਿਖਾ ਦਾਂਗੇ। ਇਹ ਕਮੀਜ਼ ਆ, ਇਹ ਇਹਦੀ ਬੋਟਮ ਆ, ਗਲੇ ਤੇ ਵਰਕ ਹੋਇਆ ਥ੍ਰੈਡ ਦਾ, ਥ੍ਰੈਡ ਵਰਕ ਆ। ਇਹ ਦੁਪੱਟਾ ਆ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਇਹ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੈ, ਬਹੁਤ ਸੋਹਣਾ ਵਰਕ ਹੋਇਆ। ਇਹਦੇ ਵਿੱਚ ਨਾ ਸਾਡੇ ਕੋਲ ਤਿੰਨ ਕਲਰ ਆ। ਇੱਕ ਹੈ ਗ੍ਰੀਨ ਸ਼ੇਡ ਆ, ਇੱਕ ਸਾਡੇ ਕੋਲ ਫਰੋਜੀ ਕਲਰ ਹੈ। ਤਿੰਨ ਸ਼ੇਡਾਂ ਆਈਆਂ ਆ ਸਾਡੇ ਕੋਲ। ਬਹੁਤ ਹੀ ਸੋਹਣਾ ਸੂਟ ਆ, ਗਰਲਿਸ਼ ਲੁੱਕ ਵਿੱਚ ਆਇਆ ਆ। ਇਹ ਦੇਖੋ ਕਿੰਨਾ ਸੋਹਣਾ ਫਰੋਜੀ ਕਲਰ, ਦੇਖੋ ਇਹਦਾ ਵਰਕ ਦੇਖਿਓ, ਸਾਈਡਾਂ ਤੇ ਜਿਵੇਂ ਲਾਈਨਾਂ ਬਣੀਆਂ।
ਇਹ ਨਵਾਂ ਪੈਨ ਨਵਾਂ ਆਇਆ ਕਲਰ ਹੈ ਨਾ।
ਤੇ ਇਹ ਇਹਦੀ ਬਾਟਮ ਆ, ਇਹਦੇ ਨਾਲ ਪੂਰਾ ਥ੍ਰੈਡ ਦਾ ਵਰਕ ਹੋਇਆ ਆ ਤੇ ਨੀਚੇ ਮੋਤੀ ਆਰੀ ਦਾ ਵਰਕ ਹੋਇਆ ਆ। ਤੇ ਇਹ ਇਹਦੀ ਬਾਟਮ ਆ ਤੇ ਇਹ ਦੁਪੱਟਾ, ਦੁਪੱਟਾ ਇਹਦਾ ਬਹੁਤ ਹੀ ਸੋਹਣਾ।
ਇਹ ਰੰਬਾ ਆਪਾਂ ਸਿਲੈਕਟ ਕਰ ਲੈਂਦੇ ਇੱਕ ਇੱਕ ਜਣੀਆਂ, ਦੋਵੇਂ ਜਣੀਆਂ।
ਆਹੋ, ਦੋਵੇਂ ਲੈ ਲਓ।
ਹਾਂ,
ਤੇ ਇਹਦੇ ਵਿੱਚ ਦੋ ਕਲਰ ਹੋਰ ਹੈ, ਪਿੰਕ ਤੇ ਔਰੇਂਜ। ਠੀਕ ਹੈ, ਔਰੇਂਜ ਵੀ ਸੋਹਣੀ ਆ।
ਔਰੰਜ ਵੀ ਸੋਹਣਾ ਕਲਰ ਹੈ, ਕਢਾਈ ਵੀ ਸੋਹਣੀ।
ਇੱਕ ਸਾਡੇ ਕੋਲ ਆਏ ਇਹ ਵਾਲੇ ਮਜੰਟਾ ਕਲਰ ਦੇ ਵਿੱਚ, ਇਹਦਾ ਵੀ ਦੁਪੱਟਾ ਬੜਾ ਹੀ ਸੋਹਣਾ ਆ, ਸੂਟ ਵੀ ਬਹੁਤ ਸੋਹਣਾ ਆ। ਦੇਖ ਦੇਖੋ ਇਹਦੀ ਕਢਾਈ ਕਿੰਨੀ ਸੋਹਣੀ ਆ।
ਵਾਹ ਜੀ ਵਾਹ।
ਇਹ ਜਿਹੜਾ ਤੁਹਾਨੂੰ ਨੀਚੇ ਦਿਖਾਇਆ ਸੀ ਨਾ, ਇਹਦਾ ਪ੍ਰਾਈਸ ਹੈਗਾ ਸੋਲਾਂ ਸੌ ਨੱਬੇ। ਬਹੁਤ ਹੀ ਘੱਟ ਰੇਂਜ ਵਿੱਚ ਸੂਟ ਆਏ ਹੁਣ। ਤੇ ਆਹ ਦੇਖਿਓ, ਇਹ ਕਿੰਨਾ ਸੋਹਣਾ ਸੂਟ ਹੈ ਹਨਾ। ਤੇ ਇਹਦੇ ਵੇਖੋ ਆਹ ਲਾਈਨਿੰਗ ਵਿੱਚ ਬਣੀ ਹੋਈ ਹੈ, ਦਬਕੇ ਦਾ ਆਰੀ ਦਾ ਕੰਮ ਹੋਇਆ ਆ ਤੇ ਪੂਰੇ ਕਮੀਜ਼ ਵਿੱਚ ਬੂਟੀਆਂ ਆ। ਆਹ ਦੇਖੋ ਘੇਰਾ ਵੀ ਬਣਿਆ ਆ। ਇਹਦੀ ਰੇਂਜ ਹੈਗੀ ਸਤਾਰਾਂ ਸੌ ਪੰਜਾਹ। ਇਹਦੇ ਵਿੱਚ ਵੀ ਦੋ ਕਲਰ ਆ, ਦੋ ਹੁਣੇ।
ਦੁਪੱਟਾ ਨਾਲ ਵੇਖੋ, ਇਹਦਾ ਦੁਪੱਟਾ ਵੀ ਵਿਖਾਓ ਨਾ,
ਹਾਂ, ਆਹ ਇਹਦਾ ਦੁਪੱਟਾ
ਇਹ 'ਚ ਵੀ ਬੂਟੀਆਂ ਨੇ,
ਇਹ ਵੀ ਲੈ ਕੇ ਦਿਖਾਵਾਂ। ਇਹਦੇ ਫੋਰ ਸਾਈਡ ਦੇਖੋ ਬਾਰਡਰ ਦੀ ਤਰ੍ਹਾਂ ਹਨਾ ਬਣਿਆ ਆ। ਆਹ ਦੇਖਿਓ ਕਟ ਵਰਕ ਹੋਈ ਆ ਵਿੱਚ ਬੂਟੀਆਂ ਤੇ ਕਿੰਨਾ ਸੋਹਣਾ ਆ।
ਵਰਕ ਵਰਕ ਹੋਇਆ ਬੂਟੀ।
ਇਹਦੇ ਵੀ ਦੋ ਕਲਰ ਆ। ਸੋ ਕਲਰ ਜਿਹੜਾ ਆ ਉਹਦੇ ਵਿੱਚ ਹੀ ਇਹ ਕਲਰ ਆ ਹਨਾ, ਮਹਿੰਦੀ ਸ਼ੇਡ, ਗ੍ਰੀਨ ਸ਼ੇਡ ਜਿਹਨੂੰ ਬੋਲਦੇ ਆ। ਇਹਦਾ ਸਟਾਈਲ ਥੋੜਾ ਅਲੱਗ ਆ।
ਦੇਖਿਓ, ਇਹਦਾ ਗਲਾ ਵੀ ਬਣਿਆ ਆ, ਪੂਰਾ ਘੇਰਾ ਵੀ ਬਣਿਆ ਆ, ਹਨਾ। ਸੇਮ ਪ੍ਰਾਈਸ ਉਹੀ ਆ, ਸਤਾਰਾਂ ਸੌ ਪੰਜਾਹ। ਇਹਦਾ ਦੇਖੋ ਕਢਾਈ ਕਿੰਨੀ ਸੋਹਣੀ ਆ। ਤੇ ਇਹ ਇਹਦਾ ਦੁਪੱਟਾ ਆ, ਸੇਮ ਦੁਪੱਟਾ ਉਵੇਂ ਕਟ ਵਰਕ ਹੋਈ ਆ
ਦੁਪੱਟਾ ਕਲਰ ਕਿੰਨਾ ਸੋਹਣਾ,
ਤੇ ਬੂਟੀਆਂ ਬਣੀਆਂ ਆ। ਕਲਰ ਦੇਖੋ ਕਿੰਨਾ ਸੋਹਣਾ ਹੈ, ਯੂਨੀਕ ਜਿਹਾ ਕਲਰ ਹੈ ਨਾ। ਇਹਦੇ ਦੋ ਕਲਰ ਹੁਣੇ ਹੁਣੇ ਸੇਲ ਹੋ ਗਏ। ਹੁਣ ਅਲੱਗ ਸਟਾਈਲ ਆਇਆ ਆ ਬਲੈਕ ਵਿੱਚ। ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹ ਬਲੈਕ ਅਲੱਗ ਸੀਗਾ, ਇਹ ਅਲੱਗ ਆ। ਇਹਦਾ ਡਿਜ਼ਾਈਨ ਦੇਖਿਓ। ਮਨਤੇਜ, ਤੂੰ ਵੀ ਦੱਸ ਦੇ ਕੁਛ।
ਕਿਹੜਾ ਸੋਹਣਾ ਵਾ।
ਮਨਤੇਜ ਵੀ ਦਿਖਾਓ। ਆਹ ਦੇਖੋ, ਇਹ ਫਤਿਹ ਦਾ ਫਰੈਂਡ ਆ ਮਨਤੇਜ। ਆਹ ਦੇਖਿਓ ਹਨਾ, ਕਿੰਨਾ ਸੋਹਣਾ ਸੂਟ ਆ।
ਪ੍ਰਾਈਸ ਵੀ ਬੜਾ ਵਧੀਆ ਇਹਦਾ।
ਪ੍ਰਾਈਸ ਉਹੀ ਪੰਦਰਾਂ ਸੌ ਪੰਜਾਹ।
ਦੁਪੱਟਾ ਵੇਖੋ, ਫੋਰ ਸਾਈਡ
ਦੁਪੱਟਾ ਦੇਖੋ, ਫੋਰ ਸਾਈਡ ਦੁਪੱਟਾ ਦੇਖਿਓ। ਇਹਦੇ ਵਿੱਚ ਵੀ ਦੋ ਕਲਰ ਆ, ਦੋ ਹੁਣੇ ਸੇਲ ਹੋਏ ਇਹਦੇ ਵੀ। ਆਹ ਦੇਖਿਓ, ਦੇਖਿਓ ਇਹਦੀ ਨਾ ਰੇਂਜ ਉਹੀ ਪੰਦਰਾਂ ਸੌ ਪੰਜਾਹ ਤੇ ਦੁਪੱਟਾ ਇਹਦਾ ਵੀ ਉਹੀ ਫੋਰ ਸਾਈਡ। ਦੇਖਿਓ ਕਿੰਨਾ ਸੋਹਣਾ ਦੁਪੱਟਾ ਆ,
ਵਰਕ ਹੋਇਆ।
ਵਰਕ ਹੋਇਆ ਕਿੰਨਾ ਸੋਹਣਾ, ਫੋਰ ਸਾਈਡ ਬਣਿਆ ਆ ਤੇ ਬਹੁਤ ਹੀ ਯੂਨੀਕ ਜਿਹੇ ਰੇਂਜ ਆ। ਕਹਿੰਦੇ ਸੀ ਘੱਟ ਰੇਂਜ ਵਾਲੇ, ਘੱਟ ਰੇਂਜ ਵਾਲੇ, ਹੁਣ ਆਪਾਂ ਘੱਟ ਰੇਂਜ ਵਾਲੇ ਲੈ ਕੇ ਆਏ ਆ। ਉਹ ਬਾਕੀ ਤੁਸੀਂ ਆਪ ਖੁਦ ਵਿਜ਼ਿਟ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ। ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਆ ਤਾਂ ਉਹ ਵੀ ਦੱਸ ਸਕਦਾ ਆ, ਹਨਾ। ਤੇ ਇੱਕ ਸਾਡੇ ਕੋਲ ਆਇਆ ਰੈੱਡ ਕਲਰ ਦਾ ਸੂਟ ਔਰਗੈਂਜ਼ਾ ਵਿੱਚ। ਇਹਦੇ ਵੀ ਦੋ ਤਿੰਨ ਕਲਰ ਆ, ਇੱਕ ਫਰੋਜੀ ਆ, ਇੱਕ ਇਹ ਹੋਰ ਕਿਹੜਾ ਕਿਹੜਾ ਨਾ। ਹੋਰ ਹੁਣ ਸਾਡਾ ਮਨਤੇਜ, ਮਨਤੇਜ ਕਰਨੀ ਕੋਈ ਗੱਲ ਕਰ ਲੋ,
ਸੋਹਣੇ ਸੋਹਣੇ ਸੂਟ ਲੈਣ ਲਈ ਆਓ।
ਕੱਟ ਕਰੋ। ਇਹ ਜੇ ਇਹ ਫਤਿਹ ਦਾ ਫਰੈਂਡ ਹੈ ਹਨਾ ਮਨਤੇਜ, ਫਤਿਹ ਦਾ ਫਰੈਂਡ। ਉਧਰ ਦੱਸੀ ਦਾ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ,
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੋਰ ਸਾਡੇ ਕੋਲ ਕੰਬਲ, ਬੈੱਡ ਸ਼ੀਟਾਂ ਹਨਾ, ਗਰਮ ਵਿੱਚ ਜਿੱਦਾਂ ਸੌ ਰੁਪਏ ਤੋਂ ਸ਼ੁਰੂ ਹੈ ਸਿੰਗਲ ਬੈੱਡ ਸ਼ੀਟ, ਤੇ ਵਧੀਆ ਤੋਂ ਵਧੀਆ ਵੀ ਹੈ ਤੇ ਥੋੜੇ ਨਾਰਮਲ ਵੀ ਆ। ਜੇ ਕਿਸੇ ਨੂੰ ਚਾਹੀਦੇ ਹੋਣ ਤੇ ਦੱਸ ਸਕਦਾ ਆ। ਹੋਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਹਾਂ।